ਲੁਧਿਆਣੇ ਆਪਣਾ ਮੈਂ ਉਹ ਮਤਲਬ ਸਹੀ ਸਟੈਂਡਰਡਸ ਤੇ ਡਿਵੈਲਪ ਤਾਂ ਮੈਂ ਹੁਣ ਹਾਊਸਿੰਗ ਹੋ ਰਹੀ ਆ।
ਹਾਂ, ਮਤਲਬ
ਦੋ ਦੋ ਪ੍ਰੋਬਲਮਸ ਆ ਰਹੀਆਂ ਜੀ ਹੁਣ ਹਾਊਸਿੰਗ ਹੋ ਰਹੀ ਹੈ। ਹੁਣ ਵੇਖੋ, ਸਰਕਾਰ ਜੇ ਉਹਦੇ ਚ ਐਂਟਰ ਕਰ ਰਹੀ, ਪਹਿਲਾਂ ਸਰਕਾਰ ਪਹਿਲਾਂ ਵੀ ਐਂਟਰ ਕਰਦੀ ਹੁੰਦੀ ਸੀ, ਕਈ ਸੈਕਟਰ ਕੱਟੇ ਆ ਸਰਕਾਰ ਨੇ ਇੱਥੇ ਵੀ। ਉਹਦੇ ਚ ਜਿਹੜੇ ਘਰ ਮਿਲਦੇ ਹੁੰਦੇ ਸੀ ਆਪਾਂ ਨੂੰ, ਹਨਾ, ਉਹਦੇ ਵਿੱਚ ਉਹ ਸਸਤੇ ਮਿਲਦੇ ਹੁੰਦੇ ਸੀ ਲੋਕਾਂ ਨੂੰ, ਲਾਟਰੀ ਸਿਸਟਮ ਤੇ ਮਿਲਣਾ ਜਾਂ ਕਿਵੇਂ ਨਾ ਕਿਵੇਂ ਮਿਲਣਾ, ਪਰ ਰੇਟ ਬਹੁਤ ਸਸਤਾ ਹੁੰਦਾ ਸੀ ਕਿ ਆਮ ਬੰਦਾ ਲੈ ਸਕੇ।
ਲਾਟਰੀ ਸਿਸਟਮ
ਹੁਣ ਇਹ ਕੀ ਕਰ ਰਹੀ ਹੈ ਸਰਕਾਰ? ਇੱਕ ਪਾਸੇ ਤਾਂ ਕਿਸਾਨ ਨੂੰ ਲੁੱਟ ਰਹੀ ਆ, ਇੱਕ ਪਾਸੇ ਕੰਜ਼ਿਊਮਰ ਨੂੰ ਵੀ ਲੁੱਟ ਰਹੀ ਆ। ਹੁਣ ਤਾਂ ਉਹ ਆਕਸ਼ਨ ਕਰਦੇ ਆ ਵੀ ਇੰਨੇ ਲੱਖਾਂ ਰੁਪਏ ਗਿਆ ਫਲਾਣਾ, ਫਿਰ ਕਹਿੰਦੇ ਗਮਾਡਾ ਨੇ ਇੰਨਾ ਪ੍ਰੋਫਿਟ ਕਮਾ ਲਿਆ। ਕਹਿਣ ਯਾਰ ਗਮਾਡਾ ਨੇ ਇੰਨਾ ਖੂਨ ਚੂਸ ਲਿਆ, ਕਿਉਂ ਨਹੀਂ ਸਿੱਧਾ ਕਹਿੰਦੇ ਲੋਕਾਂ ਦਾ? ਜਾਂ ਤਾਂ ਉਹਨੂੰ ਲੁੱਟ ਲਿਆ ਕਹਿ ਲਓ, ਜਾਂ ਉਹਨੂੰ ਲੁੱਟ ਲਿਆ, ਵਿੱਚੋਂ ਇੰਟਰ ਦਲਾਲ ਹੀ ਬਣ ਗਈ ਨਾ ਗਮਾਡਾ ਤਾਂ। ਸੋ ਇਹ ਗੱਲ ਆ। ਪਰ ਮੈਂ ਪੰਜਾਬ 'ਚ ਵੇਖੋ ਹੁਣ ਕਾਲੋਨੀ ਕੋਈ ਵਸੀ ਹੋਵੇ ਪਿਛਲੇ 10, 15, 20 ਸਾਲਾਂ 'ਚ, ਉਹ ਕਾਮਯਾਬ ਹੋਈ ਮੈਂ ਨਹੀਂ ਵੇਖੀ। ਪੁਰਾਣੀਆਂ ਜ਼ਰੂਰ ਆਪਾਂ ਕਹਿ ਸਕਦੇ।